ਸਤਿ ਸ਼੍ਰੀ ਅਕਾਲ ਜੀ, welcome back to your favourite YouTube channel Earn Money Job. Screen ਦੇ ਉੱਪਰ ਤੁਹਾਨੂੰ ਦੇਖ ਹੀ ਰਿਹਾ ਕਿ ਚੀਫ ਮਿਨਿਸਟਰ ਦੇ ਵੱਲੋਂ ਜਿਹੜੀ ਚਿੱਠੀ ਹੈ, ਉਹ ਨੋਟੀਫਿਕੇਸ਼ਨ ਆਊਟ ਹੋਇਆ ਵਾ, ਲੈਟਰ ਜਿਹੜੀ ਆ ਉਹ ਆਰਡਰਸ ਜਿਹੜੇ ਨੇ, ਆਫਿਸ ਆਰਡਰ ਨਿਕਲੇ ਨੇ। ਸੋ ਫਰੈਂਡਸ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਮੁਲਾਜ਼ਮਾਂ ਦੇ ਨਾਲ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਵੱਲੋਂ ਜਿਹੜੀ ਮੀਟਿੰਗ ਜਿਹੜੀਆਂ ਚੱਲ ਰਹੀਆਂ ਨੇ, ਸਾਰੇ ਕਾਫੀ ਜ਼ਿਆਦਾ ਮੁਲਾਜ਼ਮ ਜਿਹੜੇ ਨੇ ਇਸੇ ਡਿਪੈਂਡੈਂਟ ਨੇ। ਤੁਹਾਨੂੰ ਪਤਾ ਹੈ ਕਿ ਪਿਛਲੀ ਪੈਨਸ਼ਨ ਸਕੀਮ ਲਿਆਓ, ਪੈਨ ਜਿਹੜੇ ਹੈਗੇ ਆ ਪ੍ਰੋਬੇਸ਼ਨ ਟਾਈਮ ਦੇ ਉੱਪਰ ਫੁੱਲ ਸੈਲਰੀ ਚਾਹੀਦੀ ਹੈ। ਸੋ ਬਹੁਤ ਸਾਰੀਆਂ ਡਿਮਾਂਡਸ ਨੇ ਪੰਜਾਬ ਮੁਲਾਜ਼ਮਾਂ ਦੀ ਤੇ ਪੈਨਸ਼ਨ ਵਾਲਿਆਂ ਦੀ, ਪੈਨਸ਼ਨਰਸ ਦੀ। ਸੋ ਉਹਦੇ ਰਿਲੇਟਡ ਹੀ ਮੀਟਿੰਗ ਜਿਹੜੀ ਸੀ, ਉਹ ਪਹਿਲਾਂ ਜਿਹੜੀ ਸੀਗੀ ਪਿਛਲੇ ਸਾਈਡ ਤੇ ਸੀ, ਹੁਣ ਜਿਹੜੀ ਹੈ ਉਹ ਪੋਸਟਪੋਨ ਕਰਕੇ 2 ਅਗਸਤ ਨੂੰ ਰੱਖ ਦਿੱਤੀ ਗਈ ਹੈ। ਸੋ ਇਹ ਇਨਫੋਰਮੇਸ਼ਨ ਦੇਣ ਵਾਸਤੇ ਤੁਹਾਡੇ ਲਈ ਤੁਹਾਡੇ ਫੇਵਰੇਟ YouTube channel ਦੇ ਉੱਪਰ ਆਈ ਸੀ ਕਿ ਇਹ ਮੀਟਿੰਗ ਹੁਣ ਜਿਹੜੀ ਆ 2 ਅਗਸਤ 12:30 ਵਜੇ ਰੱਖੀ ਗਈ ਹੈ। ਸੋ ਜਿਹੜੇ ਵੀ ਪੰਜਾਬ ਦੇ ਮੁਲਾਜ਼ਮ ਨੇ, ਪੰਜਾਬ ਦੀਆਂ ਸਰਕਾਰੀ ਨੌਕਰੀਆਂ ਕਰ ਰਹੇ ਆ, ਉਹਨਾਂ ਵਾਸਤੇ ਇਹ ਬਹੁਤ ਹੀ ਦੇਖਣ ਵਾਲੀ ਗੱਲ ਹੈ ਕਿ ਪਹਿਲਾਂ ਇਹ 25 ਜੁਲਾਈ ਨੂੰ ਸੀਗੀ, ਹੁਣ ਇਹ 2 ਅਗਸਤ ਨੂੰ ਹੋ ਗਿਆ ਤੇ ਇਸ ਵਿੱਚ ਮੀਟਿੰਗ 'ਚ ਹੁਣ ਉਹ ਸਾਡੀਆਂ ਮੰਗਾਂ ਨੂੰ ਮੰਨਦੇ ਨੇ ਕਿ ਨਹੀਂ, ਇਹਦੇ ਕੀ ਪ੍ਰੋਸੀਡਿੰਗ ਆਉਂਦੀ ਹੈ ਮੀਟਿੰਗ ਦੀ, ਉਸ ਦੇ ਵਾਸਤੇ ਅਪਡੇਟਡ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ so that you can miss any of our notification. ਸੋ ਇਹ ਵਾਲੀ ਮੀਟਿੰਗ ਹੁਣ 2 ਅਗਸਤ ਨੂੰ ਹੋਏਗੀ। ਇਹਦੇ ਉੱਪਰ ਵਾਸਤੇ ਉਹਨਾਂ ਨੇ ਯੂਨੀਅਨ ਮੈਂਬਰ ਜਿਹੜਾ ਵੀ ਉਹਦੇ ਵਿੱਚ ਮੇਨ ਜਿਹੜਾ ਹੋਏਗਾ ਨੋਡਲ ਆਫੀਸਰ, ਉਹਦਾ ਨਾਮ ਜਿਹੜਾ ਵਾ ਉਹ ਦੱਸਣ ਵਾਸਤੇ ਕਿਹਾ ਗਿਆ ਵਾ। ਸੋ ਮਿਲਦੇ ਹਾਂ ਜੀ ਹੁਣ 2 ਅਗਸਤ ਨੂੰ ਇਹਨਾਂ ਦੀ ਮੀਟਿੰਗ ਦੀ ਬਾਅਦ 'ਚ ਇਹਦੇ ਰਿਜ਼ਲਟ ਵਾਸਤੇ। Till then, take care, bye bye.